ਸ੍ਰੀ ਰਹਿਰਾਸ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਦਰ ਰਾਗ ਆਸਾ ਮਹੱਲਾ ਪਹਿਲਾ।
ਸੋਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਅਨ, ਕੇਤੇ ਤੇਰੇ ਗਾਵਣਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ, ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਾਸਣ, ਬੈਠੇ ਦੇਵਤਿਆ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਮੋਹਨੀਆਂ ਮਨ ਮੋਹਨ, ਸੁਰਗਾ ਮੱਛ ਪਇਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਨ ਤੁਧਨੋ ਜੋ ਧਰਤੀ ਤਵਸ ਧਰੇ ਤਿਸ ਤੇਰੇ ਭੰਡਾਰੇ। ਗਾਵਨ ਤੁਧਨੋ ਦੇਵ ਦਾਨਵ ਮੁਨਿ ਜਨ ਸੇਵ ਤੇਰੇ ਨਿਤ ਚਾਰੇ। ਕੇਤੇ ਗਾਵਨ ਤੇਰੇ ਭਾਵ ਤੇਰੇ ਮੈਨੋ ਗਾਵਨ, ਹੋਰ ਕੇਤੇ ਨਾਹੀ ਜਾਣੀਐ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਣਾ ਜਾਈ। ਸੋ ਪਾਤਸਾਹੁ ਸਾਹਾਂ ਪਾਤਸਾਹਿਬੁ, ਨਾਨਕ ਰਹਣ ਰਜਾਈ। ਸੋ ਪੁਰਖ ਨਿਰੰਕਾਰ, ਸੋ ਪੁਰਖ ਨਿਰੰਕਾਰ ਹਕਾਰੀ, ਹੱਕ ਹੂ ਕਾ ਸੱਚਾ ਨਾਉ। ਸੇਵੀ ਸੱਚ ਸਤ ਕਾ ਧਿਆਇਆ, ਗੁਰ ਸਬਦੀ ਸੱਚ ਸਮਾਉ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਨਾਮ ਸੱਚ ਸੁਖ ਪਾਉ। ਸੋ ਪੁਰਖ ਨਿਰੰਕਾਰ, ਤਿਨ ਸਭਨਾ ਜੀਆਂ ਕਾ ਏਕੋ ਦਾਤਾ, ਸੋ ਮੈਂ ਵਿਸਰ ਨ ਜਾਈ। ਸੋ ਪੁਰਖ ਨਿਰੰਕਾਰ, ਆਦਿ ਅਨਾਦਿ ਅਗੰਮ ਅਪਰੰਪਰ, ਸੋ ਤਿਸ ਪੇਖ ਰਹੈ ਸਦਾ, ਨਾਨਕ ਏਕੋ ਧਰਮ ਧਰਮਪਰ। ਸੋ ਪੁਰਖ ਨਿਰੰਕਾਰ, ਆਤਮਾ ਮਹਿ ਰਵਿ ਰਹਿਆ ਭਰਪੂਰ। ਨਾਨਕ ਏਕ ਅਵਰ ਨਾਹੀ, ਏਕ ਜੋਤ ਸਭ ਘਟ ਨੂਰ। ਚੌਪਈ ਸਾਹਿਬ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਈ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਕਟ ਜੋ ਆਵੈ, ਤਿਸ ਅਰਿਸ਼ਟ ਦੁਸ਼ਟ ਤਟਕ ਮਿਟਾਵੈ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹੁ ਛਾਡ ਕੋਈ ਨ ਧਿਆਮੂੰ, ਤਵ ਸਦਨ ਕਾ ਬੰਧੁ ਨ ਛੁਟਾਵੋ। ਅਬ ਰਖ ਲੇਹੁ ਮੋਹਿ ਰਾਮਾ, ਪੁਰਨ ਕੀਨੋ ਨਾਮ ਧਿਆਮਾ। ਸੋਈ ਕਰੋ ਜੋ ਤੋਹਿ ਭਾਵੈ, ਸਦਾ ਸਦਾ ਆਸਾ ਪ੍ਰਭ ਪਾਵੈ। ਜੋ ਸਿੱਖ ਮੋਹਿ ਮਿਲੈ ਸਤਸੰਗਾ, ਤਿਸ ਸਿੱਖ ਕਾ ਹਉ ਕਰੋ ਪ੍ਰਬੰਧਾ। ਆਨੰਦ ਸਾਹਿਬ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸਬਦ ਗਾਵਣ ਆਈਆਂ। ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਟੀਪੋ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਈਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹ ਜਾਈ, ਨਿਤ ਨਿਤ ਰਾਖੋ ਉਰ ਧਾਰੋ। ਦਉ ਸੰਸਾਰ ਜਰਨ ਲਦ ਕਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹੱਲਾ ਪੰਜ। ਤੇਰਾ ਕੀਤਾ ਜਾਤੋ ਨਾਹੀ, ਮਹਿਨੋ ਜੋਤ ਕੀਤੋਈ ਮਹਿ। ਮਿਰਗ